ਖਿੱਚਣ ਨਹੀਂ ਦਿੰਦੀ।
ਓਏ ਜਾੜਾਂ ਦੀਆਂ ਕੰਧਾਂ ਲਾ ਦਿੰਦੀ ਆ ਮਰਦਨੀ ਕਹਿੰਦੇ ਚਾਹੁੰਦੇ ਓਏ ਜਾੜਾਂ ਦੀਆਂ ਕੰਧਾਂ ਲਾ ਦਿੰਦੀ।
ਹਾਂ ਗਈ ਬਾਈ ਜੇਸੀਬੀ, ਜੇਸੀਬੀ ਜਾਂਦੇ ਮਿੱਤਰੋ।
ਆਹ ਨਾਨੀ ਯਾਦ ਕਰਾ ਦਿੰਦੀ ਆ ਇਹ ਵੱਡੇ ਵੱਡੇ ਟਰੈਕਟਰ।
ਆ ਵੀ ਮਿੱਤਰੋ ਕਹਿੰਦੇ ਲੀਲੇ ਅੱਠ ਸੌ ਪਚਵੰਜਾ ਦਾ ਮੈਚ ਆ ਗਿਆ ਮਿੱਤਰੋ। ਦੇਖਦੇ ਆ ਕਿੰਨਾ ਟਾਈਮ ਕੱਢਦਾ ਝੋਟਾ।
ਆਹ ਅੱਠ ਸੌ ਪਚਵੰਜਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਆ ਰਹੇ ਹੈ।
ਇਹ ਸ਼ੇਰਾ ਸਿੰਘ ਸਿੰਘ ਸਰਪੰਚ ਬੁਰਜ ਢਿੱਲਵਾਂ ਵਾਲੇ, ਉਹਨਾਂ ਦਾ ਕਹਿੰਦੇ ਲੀਲਾ।
ਅੱਠ ਸੌ ਪਚਵੰਜਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਨਾ ਮੁਕਾਬਲਾ ਕਿਤੇ ਸ਼ੁਰੂ ਹੋ ਚੁੱਕਿਆ ਅੱਠ ਸੌ ਪਚਵੰਜਾ ਮੇਰੇ ਵੀਰੋ। ਸ਼ੇਰਾ ਸਿੰਘ ਜੀ ਸਰਪੰਚ ਸਾਹਿਬ ਪੁੱਜੇ ਹੋਇਆ, ਧੰਨਵਾਦ ਆ।
ਓਏ ਕਹਿੰਦੇ ਸ਼ੇਰਾ ਸਿੰਘ ਜੀ ਸਰਪੰਚ ਸਾਹਿਬ ਪੁੱਜੇ ਹੋਏ ਆ ਗਵਾਂਢੀ ਪਿੰਡ ਆ ਬੁਰਜ ਢਿੱਲਵਾਂ ਦੀ ਧਰਤੀ ਤੋਂ। ਆਹ ਨੀਲਾ, ਓਏ ਨੀਲਾ Swaraj ਆਇਆ ਮੇਰੇ ਮਿੱਤਰੋ। ਐਨ ਕਹਿੰਦੇ ਬਈ ਗਤੀ ਦੇ ਵਿੱਚ ਅਗਲੇ ਨੂੰ ਖਿੱਚ ਖਿੱਚ, ਇਹ ਨਹੀਂ ਕੋਈ ਜਮੇ ਨਹੀਂ ਹੌਸਲਾ ਹਾਰਨਾ ਤੇ ਹਾਰਦੇ ਨਹੀਂ ਹੁੰਦੇ ਉਹ ਕਦੇ ਮਰਦ ਦਲੇਰਾ। ਉਹ ਤੂੰ ਹੌਸਲਾ ਬਣਾ ਕੇ ਉਹ ਸਦਾ ਪੱਪ ਰੱਖਿਓ।
ਜੰਗ ਰੱਖੋ। ਲਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਇਸ ਵੇਲੇ ਕਹਿੰਦੇ Swaraj ਆਉਂਦਾ। ਆਹ ਦੇਖੋ ਸਾਹਮਣੇ ਮੇਰੇ ਵੀਰੋ, ਐਨ ਕਹਿੰਦੇ ਇੱਕ ਅਰਜਨ ਬੇਲੀ ਯਾਰਾ ਜ਼ੋਰ ਦਾ ਜਹਾਜ਼ ਸੀ। ਆਹ ਗੱਲਾਂ ਮੈਚ ਕਰਾਵੇ ਭਾਗਾਂ ਵਾਲਾ Swaraj ਜੀ, ਗੱਲਾਂ ਮੈਚ ਕਰਾਵੇ ਭਾਗਾਂ ਵਾਲਾ Swaraj. ਆਓ ਸਾਹਮਣੇ ਕਹਿੰਦੇ ਜ਼ੋਰ ਲੱਗਿਆ ਹੋਇਆ ਮੇਰੇ ਵੀਰੇ ਕਿ ਜ਼ੋਰ ਤੇ ਜਵਾਨੀ ਯਾਰੋ ਉਮਰਾਂ ਦੀ ਖੇਡ ਬਈ, ਇਹਦੇ ਵਿੱਚ ਹੁੰਦਾ ਯਾਰੋ ਸਾਨ੍ਹਾਂ ਵਾਲਾ ਭੇੜ ਬਈ, ਇਹਦੇ ਵਿੱਚ ਹੁੰਦਾ ਆਓ ਯਾਰੋ ਸਾਨ੍ਹਾਂ ਵਾਲਾ ਭੇੜ ਬਈ।
ਓਏ ਸਾਨ੍ਹਾਂ ਵਾਲੇ ਭੇੜ ਦੀ ਗੱਲ ਚੱਲ ਰਹੀ ਹੈ ਗਰਾਊਂਡ ਦੇ ਵਿੱਚ। ਆਹ ਟਰਾਲੀ ਦੇ ਨਾਲ ਭੇੜ ਆ, ਟਰਾਲੀ ਦਾ ਲੋਡ ਵੇਖੋ, ਗਰਾਊਂਡ ਦਾ ਮਜਾਜ ਵੇਖੋ। ਔਰ ਦੂਜੇ ਪਾਸੇ ਉਹ ਚੰਨੀ ਆ ਗਿਆ, ਜੈਲਦਾਰ ਦਾ ਵੱਡਾ ਵੀਰ ਚੰਨੀ ਆ।
ਆਓ ਕੰਮ ਕਹਿੰਦੇ ਕਸੂਤਾ ਹੋ ਗਿਆ ਇੱਥੇ ਆ ਕੇ, ਆਓ ਡੇਂਜਰ ਏਰੀਆ ਬਣ ਜਾਂਦਾ, ਪਰ ਖਿੱਚ ਖਿੱਚ ਨੌਜਵਾਨਾਂ ਖਿੱਚਣਾ ਪੈਣਾ, ਪਰ ਡੁੱਬਣੀ ਖਿੱਚਣ ਨਹੀਂ ਦਿੰਦੀ।
ਓਏ ਜਾੜਾਂ ਦੀਆਂ ਕੰਧਾਂ ਲਾ ਦਿੰਦੀ ਆ ਮਰਦਨੀ ਕਹਿੰਦੇ ਚਾਹੁੰਦੇ ਓਏ ਜਾੜਾਂ ਦੀਆਂ ਕੰਧਾਂ ਲਾ ਦਿੰਦੀ।
ਹਾਂ ਗਈ ਬਾਈ ਜੇਸੀਬੀ, ਜੇਸੀਬੀ ਜਾਂਦੇ ਮਿੱਤਰੋ।
ਆਹ ਨਾਨੀ ਯਾਦ ਕਰਾ ਦਿੰਦੀ ਆ ਇਹ ਵੱਡੇ ਵੱਡੇ ਟਰੈਕਟਰਾਂ ਦੇ, ਕਹਿੰਦੇ ਨਾਨੀ ਯਾਦ ਕਰਾ ਦਿੰਦੀ ਆ। ਆਹ ਵੇਖੋ ਸਾਹਮਣੇ ਲੱਗਿਆ ਹੋਇਆ ਜ਼ੋਰ ਮੇਰੇ ਵੀਰੇ, ਐਨ ਕਹਿੰਦੇ ਕਮਾਲ ਕਮਾਲ ਕਮਾਲ, ਖਿੱਚੇ ਨੌਜਵਾਨਾਂ, ਖਿੱਚ ਖਿੱਚ ਖਿੱਚ, ਖਿੱਚਣਾ ਪੈਣਾ।
ਸਿੰਪਲ ਹੈ ਕਹਿੰਦੇ ਬਾਈ ਬਲੂ ਹਾਰਸ।
ਆਪਾਂ ਤਾਂ ਕਹੀ ਜਾਂਦੇ ਆ ਖਿੱਚਣਾ ਪੈਣਾ, ਪਰ ਮਰ ਜਾਣੀ ਖਿੱਚਣ ਨਹੀਂ ਦਿੰਦੀ, ਮਰ ਜਾਣੀ ਖਿੱਚਣ ਨਹੀਂ ਦਿੰਦੀ।
ਹੈਲੋ,
ਇਧਰ ਰੱਲੇ ਵਾਲਾ ਮੁੰਡਾ ਵੀ ਪੁੱਜਿਆ ਹੋਇਆ ਨਾਲ ਪੰਦਰਾਂ ਬੋਹਾ। ਓਏ ਖਿੱਚਣਾ
ਆਹ ਖਿੱਚਣਾ ਤੇਰੀ ਜਾਨ ਸਿਖਾਲੀ ਹੋ ਜਾਣੀ ਆ ਇੱਥੋਂ ਆਏ। ਆਹ ਕਹਿੰਦੇ ਜਾਨ ਸੁਖਾਲੀ ਹੋ ਗਈ ਆ, ਹੁਣ ਸਾਹਾਂ 'ਚ ਸਾਹ ਪੈ ਗਿਆ, ਹੁਣ ਭਜਾਊਗਾ, ਹੁਣ ਭਜਾਊਗਾ। ਆਹ ਕਹਿੰਦੇ ਫੇਰ ਲਾਤਾ ਮੇਰੇ ਵੀਰੋ, ਵੇਖਦੇ ਹੋਏ ਮੈਦਾਨ ਦੇ ਵਿੱਚ।
ਉਹ ਕਹਿੰਦੇ ਸਾਹਾਂ 'ਚ ਸਾਹ ਪੈ ਗਈ ਆ, ਹੁਣ ਭਜਾਊਗਾ। ਓਏ ਗੱਲ ਵੱਖਰੀ ਕਰਵਾਊਗਾ, ਹੁਣ ਟਰੈਕਟਰ ਭਜਾਊਗਾ। ਉਹ ਗੱਲ ਵੱਖਰੀ, ਇਹ ਬੁਰਜ ਢਿੱਲਵਾਂ ਵਾਲਾ ਟਰੈਕਟਰ ਕਰਵਾਊਗਾ। ਇਹ ਕਹਿੰਦੇ ਗਵਾਂਢੀ ਪਿੰਡ ਤੋਂ ਸ਼ੇਰਾ ਸਿੰਘ ਸਰਪੰਚ ਉਹਨਾਂ ਦਾ, ਸਪਾਂਸਰ ਕੀਤਾ ਹੋਇਆ ਟਰੈਕਟਰ ਆ। ਅਗਲਾ ਟਰੈਕਟਰ ਸੱਤ ਸੌ ਚੁਤਾਲੀ ਕਹਿੰਦੇ ਜ਼ੀਰੋ ਸੌ ਵਾਲੇ, ਇਹ ਜਿਹੜਾ ਗਰਾਊਂਡ ਦੇ ਵਿੱਚ ਟਰੈਕਟਰ ਆਵੇ।
ਆਓ ਜ਼ੀਰੋ ਕਹਿੰਦੇ ਸੌ ਵਾਲੇ ਵੀਰ ਆ ਜਾਣਗੇ, ਸੱਤ ਸੌ ਚੁਤਾਲੀ ਜ਼ੀਰੋ ਸੌ ਵਾਲੇ। ਆਓ ਸਾਹਮਣੇ ਦੇਖਾਂਗੇ, ਰੱਲੇ ਵਾਲਾ ਸੇਵਕ ਵੀ ਆਇਆ ਹੋਇਆ, ਉਹਦਾ ਵੀ ਧੰਨਵਾਦ।
ਐ ਦੀਪ ਧੜੀ ਆ, ਪਰ ਸੋਨਾਲੀਕਾ ਸੱਤ ਸੌ ਪੰਜਾਹ ਉਹ ਵੀ ਪੁੱਜਿਆ ਹੋਇਆ। ਐਨ ਕਹਿੰਦੇ ਸ਼ੇਰਾ ਸਿੰਘ ਸਰਪੰਚ ਦਾ ਟਰੈਕਟਰ ਜੱਗੀ ਗਰਾਊਂਡ ਦੇ ਵਿੱਚ।
ਆਓ ਸਾਹਮਣੇ ਸੇਰਾ ਸਿੰਘ ਸਰਪੰਚ ਸਾਹਿਬ ਦਾ ਟਰੈਕਟਰ ਆਉਂਦਾ, ਹੁਣ ਗੱਡੀ ਦੇ ਵਿੱਚ ਵਾਧਾ ਹੋ ਗਿਆ। ਆਓ ਸਾਹਮਣੇ ਖਿੱਚ ਖਿੱਚੋ ਮੁੰਡਿਆ ਖਿੱਚ, ਖਿੱਚਣਾ ਪੈਣਾ। ਆਓ ਵੇਖੋ ਸਾਹਮਣੇ, ਗੱਲ ਤਾਂ ਬਣਨੀ ਆ, ਗੱਲ ਤਾਂ ਬਣਨੀ ਆ। ਉਧਰ ਕਹਿੰਦੇ ਜ਼ੀਰੋ ਸੌ ਵਾਲੇ ਸਾਡੇ ਵੀਰ ਸੱਤ ਖੇਡ ਮੈਦਾਨ ਦੇ ਵਿੱਚ। ਆਹ ਵੇਖੋ, ਆਓ ਆਉਂਦਾ ਕਹਿੰਦੇ Swaraj ਮੇਰੇ ਵੀਰੋ, ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਲਓ ਨਜ਼ਾਰਾ ਵੱਖਰਾ ਮੇਰੇ ਵੀਰੋ, ਐਨ ਕਹਿੰਦੇ ਕਮਾਲ ਹੋਈ ਪਈ ਆ।
ਓਏ ਆ ਜਾ ਜੱਗਿਆ, ਆ ਚੌਲ ਆ ਜਾਵੇ।
ਓਏ ਆਪ ਕਹਿੰਦੇ ਮੇਰੇ ਵੀਰੋ, ਔਰ ਰੱਲੇ ਵਾਲਾ ਸੇਵਕ ਪੁੱਜਾ ਹੋਇਆ ਮੇਰੇ ਵੀਰੋ। ਕਹਿੰਦੇ ਇਹ ਵੀ ਛਾਇਆ ਹੋਇਆ ਕਹਿੰਦੇ ਰੀਲਾਂ ਦੇ ਉੱਤੇ ਅੱਜ ਕੱਲ। ਇਹ ਕਹਿੰਦੇ ਮੁੰਡਾ ਨਵਾਂ ਨਵਾਂ ਉੱਠਿਆ ਰੱਲੇ।
ਇਹਦਾ ਟਾਈਮ ਆ ਜੀ ਚਾਰ ਮਿੰਟ ਤੇਈ ਸੈਕਿੰਡ ਤੇ।